ਸਤਿ ਸ਼੍ਰੀ ਅਕਾਲ ਦੋਸਤੋ ਮਰਿੰਦਰ ਸਿੰਘ ਦਾ ਸਵਾਗਤ ਕਰਦਾ ਪੰਨਾ ਬਿਲਕੁਲ ਜੀ ਹੁਣੇ-ਹੁਣੇ ਵੈਸਟ ਦੇ ਲੁਧਿਆਣਾ ਦੇ ਇਲੈਕਸ਼ਨ ਹੋਏ ਨੇ ਉਸ ਰਾਜਨੀਤ ਨੂੰ ਲੈ ਕੇ ਕਿ ਇਲੈਕਸ਼ਨ ਚ ਕਾਂਗਰਸ ਦੀ ਹਾਰ ਕਿਉਂ ਹੋਈ ਹੈ ਸਾਡੇ ਨਾਲ ਜੋ ਸ਼ਖਸ਼ ਜੁਨੇ ਨੇ ਤੁਸੀਂ ਇਹਨਾਂ ਨੂੰ ਬਹੁਤ ਪੁਰਾਣਾ ਜਾਣਦੇ ਹੋ ਤੇ ਪੁਰਾਣੇ ਕਾਂਗਰਸੀ ਨੇ ਉਸ ਟਾਈਮ ਦੇ ਕਾਂਗਰਸੀ ਨੇ ਜਦੋਂ ਕਾਂਗਰਸੀ ਦਾ ਝੰਡਾ ਅਤਵਾਦ ਦੇ ਟਾਈਮ ਵਿੱਚ ਕੋਈ ਚੁੱਕਦਾ ਨਹੀਂ ਸੀ ਪਰ ਇਹਨਾਂ ਨੇ ਚੁੱਕਿਆ ਬਿਲਕੁਲ ਜੀ ਤੁਸੀਂ ਜਾਣਦੇ ਹੋ ਇੱਥੇ ਜ਼ਿਲ੍ਹਾ ਪ੍ਰਧਾਨ ਦਾ ਚੁੱਕਿਆ ਨੇ ਕੇ ਕੇ ਬਾਬਾ ਕਿਸ਼ਨਗੁਰ ਬਾਬਾ ਜੀ ਸਰ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਜੀ ਬਾਬਾ ਪਾਪਾ ਸਰ ਇਲੈਕਸ਼ਨ ਹਾਰੀ ਹੂੰ ਰੀਸਨਲੀ ਗੱਲ ਇਹ ਵੀ ਜਦ ਲੜਾਈ ਹੁੰਦੀ ਹੈ ਇਹ ਇਲੈਕਸ਼ਨ ਕੋਈ ਵੀ ਹੁੰਦੀ ਹੈ ਤੇ ਕਿਸੇ ਇੱਕ ਨੇ ਜਿੱਤਣਾ ਹੁੰਦਾ ਦੂਸਰੇ ਨੇ ਹਾਰਨਾ ਹੁੰਦਾ ਇਹ ਤਾਂ ਲੋਕਤੰਤਰ ਦੀ ਇੱਕ ਰੀਤ ਹੈ ਇਹ ਇਹ ਤਾਂ ਚਾਹੇ ਕੋ ਸਰਪੰਚੀ ਦੀ ਹੈ ਚਾਹੇ ਵਿਧਾਨ ਸਭਾ ਦੀ ਹੈ ਚਾਹੇ ਪਾਰਲੀਮੈਂਟ ਦੀ ਹੈ ਤੇ ਕਿਸੇ ਨੇ ਹਾਰਨਾ ਕਿਸੇ ਨੇ ਜਿੱਤਣਾ ਅਰੋੜਾ ਸਾਹਿਬ ਜਿੱਤ ਕੇ ਵਿਧਾਇਕ ਬਣੇ ਪਰ ਅਰੋੜਾ ਸਾਹਿਬ ਦਾ ਰਾਜਨੀਤਿਕ ਬੈਕਗ੍ਰਾਉਂਡ ਨਹੀਂ ਸੀਗਾ ਉਹ ਆਏ ਨੇ ਰਾਜ ਸਭਾ ਮੈਂਬਰ ਉਹਨੇ ਲਈਏ ਤੇ ਉਹ ਫਿਰ ਇਲੈਕਸ਼ਨ ਕਰ ਰਹੇ ਨੇ ਹੁਣ ਜਿਹੜੇ ਇਲੈਕਸ਼ਨ ਹਾਰੇ ਨੇ ਕਾਂਗਰਸ ਤੋਂ ਉਹ ਦੋ ਵਾਰ ਦੇ ਐਮਐਲਏ ਨੇ ਉਹਨਾਂ ਦਾ ਰਾਜਨੀਤਿਕ ਬੈਕਗ੍ਰਾਉਂਡ ਬਹੁਤ ਰਿਆ ਕੀ ਸਮਝਦੇ ਕਿੱਥੇ ਉਹਨਾਂ ਕਿਵੇਂ ਪੁੱਟਾ ਗਿਆ ਤਾਂ ਵੀ ਫਿਰ ਉਹ ਸਰਕਾਰ ਦੇ ਨਾਲ ਇੰਨਾ ਤਕੜਾ ਹੋ ਕੇ ਲੜ ਗਿਆ ਦੋ ਵਾਰ ਦਾ ਐਮਐਲਏ ਰਹਾ ਕਰਕੇ ਲੜ ਗਿਆ ਨਾ ਉਹ ਉਹਨੇ ਮੈਂ ਸਭ ਨਾਲ ਬੜੀ ਤਕੜੀ ਲੜਾਈ ਲੜੀ ਹੈ ਕਾਂਗਰਸ ਹਾਈ ਕਮਾਂਡ ਨੇ ਉਹਦਾ ਸਾਥ ਦਿੱਤਾ ਸਾਰੇ ਆਏ ਨੇ ਇਹ ਤਗੜੇ ਹੋ ਕੇ ਲੜਾਈ ਲੜੀ ਹੈ ਸਰਕਾਰ ਨੇ ਸਰਕਾਰ ਦੇ ਮੈਂ ਸਮਝਦਾ ਆਪ ਪਾਰਟੀ ਦੀ ਜਿੱਤ ਨਹੀਂ ਇਹ ਤਾਂ ਪ੍ਰਸ਼ਾਸਨ ਦੀ ਜਿੱਤ ਹੈ ਕਿਉਂਕਿ ਇੱਥੇ ਜੋ ਪ੍ਰਸ਼ਾਸਨ ਦਾ ਬੋਲਬਾਲਾ ਜੋ ਉਹਨਾਂ ਲੋਕਾਂ ਨੇ ਕੀਤਾ ਜਾਂ ਇਹ ਕਹਿ ਲਿਏ ਕਿ ਜੋ ਉਹਨਾਂ ਨੇ ਖਰਚੇ ਕੀਤੇ ਜੋ ਉਹਨਾਂ ਨੇ ਗਿਫਟ ਦਿੱਤੇ ਜੋ ਉਹਨਾਂ ਦੀ ਜਿੱਤ ਹੈ ਕਿਉਂਕਿ ਜੇ ਤੁਸੀਂ ਆਪਣੀ ਸੋਚ ਦੇ ਨਾਲ ਆਪਣੇ ਵਿਚਾਰਾਂ ਦੇ ਨਾਲ ਤੁਸੀਂ ਪਾਰਟੀ ਦੇ ਕਿਤੇ ਕੰਮਾਂ ਤੇ ਦੇਖੋ ਗੱਲ ਇਹ ਆ 2022 ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਚੋਣਾਂ ਦੇ ਵਿੱਚ ਸਾਡੇ ਲੋਕਾਂ ਦੀ ਜੇ ਕਿਤੇ ਕੋਈ ਗਲਤੀ ਸੀ ਤਾਂ ਸਾਨੂੰ ਸਜ਼ਾ ਮਿਲ ਗਈ ਅ ਸਾਡੇ ਲੋਕ ਹਾਰ ਗਏ ਤੇ ਆਪ ਵਾਲੇ ਜਿੱਤ ਗਏ 92 ਐਮਐਲਏ ਬਣਾਤੇ ਬੜਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਮਰਥਨ ਦਿੱਤਾ ਹੁਣ 3 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ ਇਨਾਂ ਦਾ ਵੱਡਾ ਇਮਤਿਹਾਨ ਸੀ 3 ਸਾਲਾਂ ਦੀ ਕੀਤੀ ਕਾਰਗੁਜ਼ਾਰੀ ਦਾ ਅੱਜ ਪੰਜਾਬ ਦਾ ਕਿਸਾਨ ਵਪਾਰੀ کارਖਾਨੇਦਾਰ ਮਜ਼ਦੂਰ ਮੌਲਾਜ਼ਮ ਦੁਕਾਨਦਾਰ ਯੂਥ ਸਾਰੇ ਵਰਗਾਂ ਦੇ ਲੋਕ ਇਨਾਂ ਤੋਂ ਪਰੇਸ਼ਾਨ ਨੇ ਸਾਰੇ ਵਰਗਾਂ ਦੇ ਲੋਕ ਤੰਗ ਨੇ ਤੁਸੀਂ ਕਹੋਗੇ ਫੇਰ ਕਿਵੇਂ ਜਿੱਥੋਈ ਉਹ ਤੁਹਾਡੇ ਸਾਹਮਣੇ ਆ ਤੁਹਾਨੂੰ ਮੀਡੀਆ ਨੂੰ ਵੀ ਸਾਰਾ ਪਤਾ ਹੈ ਇਹ ਜਿੱਥ ਦੇ ਕਿਹੜੇ-ਕਿਹੜੇ ਕਾਰਨ ਨੇ ਤੇ ਹਾਰ ਦੇ ਕੀ ਕਾਰਨ ਬਣੇ ਨੇ ਤੇ ਅੱਜ ਮੈਂ ਸਮਝਦਾ ਜੇ ਅਸੀਂ ਲੋਕਤੰਤਰ ਦੇ ਵਿੱਚ ਸਵੱਛਤਾ ਨਹੀਂ ਲਿਆਵਾਂਗੇ ਤਾਂ ਇਹ ਜਿਹੜੇ ਕਾਰਪੋਰੇਟ ਘਰਾਣੇ ਉਹ ਤੁਹਾਡੇ ਪੋਲੀਟੀਕਲ ਸਿਸਟਮ ਤੇ ਹਾਵੀ ਹੋ ਜਾਣਗੇ ਤੇ ਇਹ ਦੇਸ਼ ਦਾ ਸਮਾਜ ਦਾ ਭਵਿੱਖ ਦਾ ਲਈ ਖਤਰੇ ਦੀ ਘੰਟੀ ਹੈ ਅੱਜ ਜੇ ਅਸੀਂ ਥੈਲੀਆਂ ਲੈ ਕੇ ਚਾਹੇ ਕੋਈ ਵੀ ਹੈ ਕਿਸੇ ਵੀ ਪਾਰਟੀ ਦਾ ਨੇਤਾ ਮੈਂ ਤੁਹਾਨੂੰ ਜਨਰਲ ਗੱਲ ਕਰਦਾ ਕਿਸੇ ਵੀ ਪਾਰਟੀ ਵਾਲੇ ਆ ਕਿਉਂਕਿ ਉਹਦੇ ਉਹਦੇ ਅਸਲੀ ਕਸੂਰवार ਕੌਣ ਹੈ ਅਸਲੀ ਕਸੂਰवार ਜਨਤਾ ਹੈ ਜਿਹੜੀ ਵੋਟ ਪਾਉਣੀ ਆ ਨਾ ਸਾਡਾ ਅਸੀਂ ਲੋਕ ਉਹ ਆ ਅਸੀਂ ਜਨਤਾ ਦੀ ਜੇ ਹਿੰਦੁਸਤਾਨ ਦੀ ਜਨਤਾ ਦੀ ਗੱਲ ਕਰੀਏ ਤਾਂ ਜਨਤਾ ਇਹ ਵੀ ਵਿੱਚ ਹੀ ਆਉਂਦੀ ਆ ਡਾਕਟਰ ਮਨਮੋਹਨ ਸਿੰਘ ਨੂੰ ਵੋਟਾਂ 'ਚ ਹਰਾਉਨੇ ਆ ਤੇ ਫੂਲਨ ਦੇਵੀ ਨੂੰ ਜਿਤਾਉਨੇ ਆ ਇਹ ਸਾਡਾ ਲੋਕਤੰਤਰ ਹੈ ਪਰ ਸਾਡੇ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਵਰਗੇ ਵਿਦਵਾਨ ਲੋਕਾਂ ਨੂੰ ਹਰਾਉਨੇ ਆ ਤੇ ਅਸੀਂ ਜਿਤਾਉਨੇ ਕਿਹਨਾਂ ਨੂੰ ਆ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਤਾਰ ਸਿੰਘ ਸਰਾਭਾ who is kartar singh sarabha they don't know yaar ajj kartar singh sarabha nu ni jaan de assi ohna nu viraak banaune aa te phir kehdiyaan aas aan rakhde ho tusi kalle tv led de naal khedi chaleyo kare baithe punjab barbad hove punjab karjayee hove punjab da bhavikh barbad hove bhavikh banaun di soch hundi hai neta di soch hundi hai neta oh hunda pratap singh cairon neta si pande jwala nehru si ਆਪ 1500 ਏਕੜ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਬਣੀ 1963 ਦੇ ਵਿੱਚ 1 ਏਕੜ ਚੋਂ ਕਣਕ 3 ਕੁਇੰਟਲ ਹੁੰਦੀ ਸੀ ਅੱਜ 25 ਹੁੰਦੀ ਹੈ ਇਹ ਕਾਂਗਰਸ ਦੀ ਦੇਣਾ ਹੈ ਇਹ ਸਰਕਾਰਾਂ ਦੀ ਦੇਣਾ ਹੈ ਇਹ ਪ੍ਰਤਾਪ ਸਿੰਘ ਕੈਰੋਂ ਦੀ ਸੋਚ ਨਹੀਂ ਨਹੀਂ ਹਾਂ ਇਹ ਇਹ ਤਾਂ ਗੱਲਾਂ ਬਹੁਤ ਛੋਟੀਆਂ ਨੇ ਗੱਲ ਤਾਂ ਵੀ ਤੁਹਾਡੀ ਸੋਚ ਕਿੱਥੇ ਹੈ ਅਸੀਂ ਤਾਂ ਪੰਜਾਬ ਦੀ ਸੋਚ ਦਾ ਦਵਾਲਾ ਕਢਤਾ ਜਦ ਅਸੀਂ ਚੁਣਦੇ ਇਹੋ ਜਿਹੇ ਬੰਦੇ ਨੂੰ ਆ ਜਿਹੜੇ ਬੰਦਿਆਂ ਨੇ ਹਾਸੇ ਠੱਠੇ ਤੋਂ ਬਿਨਾਂ ਜਾਣਦੇ ਕੁਝ ਨਹੀਂ ਮਜ਼ਾਕ ਕਰਦੋ ਮਜ਼ਾਕ ਹੁੰਦਾ ਵਿਆਹ ਸ਼ਾਦੀ ਹੋਵੇ ਆਪਾਂ ਕਿਤੇ ਮਜ਼ਾਕ ਕਰ ਲੈਂਦੇ ਆ ਕਿਤੇ ਵਿਹਲੇ ਬੈਠੇ ਹੋਈਏ 10 ਮਿੰਟ ਹੱਸ ਕੇ ਟਲੇ ਪਰ ਯਾਰ ਮੈਂ ਕਹਿੰਦਾ ਪੰਜਾਬ ਚੰਨੀ ਸਾਹਿਬ ਵੀ ਮਜ਼ਾਕ ਕਰ ਲੈਂਦੇ ਕਦੇ ਮੇਰੀ ਗੱਲ ਨਹੀਂ ਸਮਝਦੇ ਉਹ ਦੋ ਤਿੰਨ ਮਹੀਨੇ ਉਹਨਾਂ ਦੇ ਮਜ਼ਾਕ ਵੀ ਸੋਹਣੇ ਚੱਲਦੇ ਰਹੇ ਮੈਂ ਨਹੀਂ ਕਹਿੰਦਾ ਮੈਂ ਜਿਹੜੀ ਗੱਲ ਕਰਦਾ ਵੀ ਮੁੱਦਾ ਕੀ ਹੈ ਜੇ ਤੁਸੀਂ ਕੰਮ ਕਰੋਗੇ ਤੁਹਾਡੀ ਕੰਮ ਦੇ ਤੁਹਾਡੇ ਲਈ ਤੁਹਾਡੇ ਲਈ ਅੱਜ ਇੱਕ ਪੰਜਾਬ ਹੈ ਅੱਜ ਪੰਜਾਬ ਦਾ ਮੁੱਖ ਮੰਤਰੀ ਉਹਨੂੰ ਪੰਜਾਬ ਦੇਖਣਾ ਚਾਹੀਦਾ ਅੱਜ ਪੰਜਾਬ ਦਾ ਕਿਸਾਨ ਕਿੱਥੇ ਖੜਾ ਹੈ ਅੱਜ ਕਿਸਾਨਾਂ ਨੂੰ ਕੁੱਟਣਾ ਪੰਜਾਬ ਦੇਖ ਹੀ ਰਹੇ ਨੇ ਅੱਜ ਅੱਜ ਕਿਸਾਨ ਉਹ ਤਾਂ ਕਹਿੰਦੇ ਨਸ਼ੇ ਦੇ ਵਿਰੁੱਧ ਹੋਣੇ ਮਜੀਦਿਆ ਸਾਹਿਬ ਨਹੀਂ ਨਹੀਂ ਉਹ ਵੀ ਦੇਖ ਰਹੇ ਨੇ ਵੱਡੇ ਮਗਰਮੱਛ ਨੇ ਅਸੀਂ ਉਹਨਾਂ ਨੂੰ ਵੀ ਪਾ ਰਹੇ ਹਾਂ ਨਸ਼ੇ ਦੇ ਵਿਰੁੱਧ ਛੋਟੇ ਮਗਰਮੱਛ ਉਹਨਾਂ ਨੂੰ ਵੀ ਪਾ ਰਹੇ ਹਾਂ ਅੱਜ ਤੁਸੀਂ ਇਹ ਦੇਖੋ ਨਸ਼ਿਆਂ ਦੀਆਂ ਥਾਂ ਥਾਂ ਤੇ ਤੁਹਾਨੂੰ ਵੀਡੀਓ ਮਿਲਦੀਆਂ ਨੇ ਕਿ ਕੀ ਕਰ ਰਹੇ ਨੇ ਇਨਾਂ ਦੇ ਲੋਕਾਂ ਤੇ ਦੋਸ਼ ਲੱਗ ਰਹੇ ਨੇ ਕਿ ਇਹਨਾਂ ਲੋਕਾਂ ਨੇ ਇਹ ਲੋਕ ਕੀ ਕਰ ਰਹੇ ਨੇ ਕਿੱਥੇ ਖੜੇ ਨੇ ਅੱਜ ਤੁਸੀਂ ਮਜ਼ਾਕ ਨਹੀਂ ਇੱਥੇ ਫਲੱਡ ਆਇਆ ਇੱਥੇ ਜੋ ਮਾਰਸ਼ਾਂ ਦੇ ਨਾਲ ਮੈਂ ਮੁਰਗੀ ਦੇ ਪੈਸੇ ਦੇਵਾਂ ਮੈਂ ਮੱਝ ਦੇ ਪੈਸੇ ਦੇਵਾਂ ਕਿਹਨੂੰ ਮੁਰਗੀ ਦੇ ਪੈਸੇ ਮਿਲ ਗਏ ਯਾਰ ਇੱਕ ਤਾਂ ਬੰਦੇ ਪਾਣੀ ਚ ਡੁੱਬੇ ਹੋਇਆ ਇੱਕ ਅਸੀਂ ਉਹਨਾਂ ਦੀਆਂ ਮੁਰਗੀਆਂ ਦੇ ਸਾਹਿਬ ਜੀ ਤੁਸੀਂ ਵੀ ਮੁੱਖ ਮੰਤਰੀ ਨੇ ਗੁੱਟਕੇ ਦੀ ਸੌ ਕਰਦੀ ਸੀ ਜਿਹੜੀ ਗੱਲ ਕਰ ਰਹੀ ਮੇਰੀ ਮੇਰੀ ਗੱਲ ਸੁਣੋ ਉਹ ਇਹ ਗੱਲ ਹੈ ਕਿ ਨਾ ਫਿਰ ਮੈਂ ਆਪਾਂ ਮੈਂ ਕਹਿੰਦਾ ਮੇਰੀ ਗੱਲ ਸੁਣੋ ਮੈਂ ਜਿਹਨੇ ਖਾਦੀ ਸੀ ਉਹ ਗਿਆ ਕਿੱਥੇ ਕਿੱਥੇ ਆ ਹੁਣ ਤੁਹਾਡੇ ਹੀ ਮੁੱਖ ਮੰਤਰੀ ਨਹੀਂ ਨਹੀਂ ਉਹ ਕਿੱਥੇ ਆ ਹੁਣ ਬਿੱਟੂ ਸਾਹਿਬ ਕਿੱਥੇ ਫਿਰ ਇਹ ਵੀ ਉੱਥੇ ਪਹੁੰਚੂ ਸਾਹਿਬ ਵੀ ਤੁਹਾਡੇ ਹੀ ਸੀ ਮੇਰੀ ਗੱਲ ਹੀ ਸਮਝਦੇ ਬਿੱਟੂ ਮੈਂ ਕਦੋਂ ਕਹਿੰਦਾ ਜਿਹੜੇ ਲੋਕ ਰਹੇ ਗਏ ਉਹ ਕਿਹੜੀਆਂ ਟ੍ਰੇਨਾਂ ਚੜ੍ਹ ਗਏ ਉਹ ਵੀ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਮੈਂ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਲੋਕ ਐਸੇ ਸੋਹਰਦ ਦੇ ਤਾਵਾਂ ਨੂੰ ਚੁਣਨ ਜਦ ਵੋਟ ਪਾਉਂਦੇ ਆ ਸੋਚਣ ਕਿ ਇਹ ਪੰਜਾਬ ਦੇ ਭਵਿੱਖ ਲਈ ਕਿ ਇਹ ਮੇਰੇ ਹਲਕੇ ਦੇ ਭਵਿੱਖ ਲਈ ਕਿ ਇਹ ਸਾਡੇ ਲੋਕਾਂ ਲਈ ਕੋਈ ਸੋਚ ਰੱਖਣ ਵਾਲਾ ਬੰਦਾ ਹੈ ਇਹਦੇ ਅੰਦਰ ਕੋਈ ਮਨੁੱਖਤਾ ਦੀ ਗੱਲ ਹੈ ਬਾਈ ਇਲੈਕਸ਼ਨ ਅਗਲੇ ਤੇ ਤੁਸੀਂ ਦੂਸਰਿਆਂ ਨੂੰ ਅਰੂਪ ਲਾਉਣ ਲੱਪੇ ਅੱਛਾ ਇਸ ਤੋਂ ਪਹਿਲਾਂ 4-22 ਇਲੈਕਸ਼ਨ ਹੋਏ ਨੇ ਉਹਦੇ 'ਚ ਵੀ ਤਿੰਨੇ ਤੁਸੀਂ ਹਾਰ ਗਏ ਸੀ ਇੱਕੋ ਹੀ ਜਿੱਤੇ ਹੋ ਜੋ ਸਰਕਾਰਾਂ ਨੇ ਜੋ ਕੁਝ ਕੀਤਾ ਜੋ ਕੁਝ ਮੈਂ ਸਮਝਦਾ ਇਹਨਾਂ ਲੋਕਾਂ ਦੀ ਜਿਹੜੀ ਕਾਰਗੁਜ਼ਾਰੀ ਜਿਹੜਾ ਇਹਨਾਂ ਲੋਕਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਉਹ ਲੋਕਾਂ ਦੇ ਸਾਹਮਣੇ ਤੁਸੀਂ ਵੀ ਰੋਜ਼ ਦਿਖਾਉਨੇ ਹੋ ਤੇ ਉੱਥੇ ਇਹਨਾਂ ਲੋਕਾਂ ਨੇ ਕੀਤਾ ਕੀ ਆ ਅੱਜ ਮੈਂ ਸਮਝਦਾ ਅਸੀਂ ਕਹਿ ਦਿੰਦੇ ਆ ਬਈ ਜੀ ਜਿਹੜੀ ਜਿਮਨੀ ਚੋਣ ਹੁੰਦੀ ਆ ਸਰਕਾਰ ਦੀ ਹੁੰਦੀ ਆ ਇਹ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਤੁਸੀਂ ਇਹ ਕਮੀ ਸੀ ਚਾਹੀਦਾ ਮੈਂ ਕਹਿੰਨਾ ਬਈ ਮੈਂ ਕਹਿੰਨਾ ਤੁਸੀਂ ਮੈਂ ਸਰਕਾਰ ਦੀ ਮੈਂ ਗੱਲ ਕਰਦਾ ਅਸੀਂ ਕਹਿੰਦੇ ਸਰਕਾਰ ਦੀ ਪਰ ਕਿਉਂਕਿ ਸਾਡੇ ਸਮਾਜ ਦਾ ਸਿਸਟਮ ਇਹ ਜ ਹੈ ਅਸੀਂ ਇਹ ਚੀਜ਼ਾਂ ਨਹੀਂ ਹੋਣੇ ਚਾਹੀਦੀਆਂ ਤੁਸੀਂ ਹੁਣ ਇਹਨਾਂ ਕੋਲੇ ਸਮਾਂ ਇਹ ਸੀ ਇਹ ਤੁਸੀਂ ਇਹ ਦੇਖਿਆ ਕਿਸੇ ਨੇ ਇਹ ਦੱਸਿਆ ਕਿਸੇ ਨੇ ਤਾਂ ਦੇ ਨਹੀਂ ਆਪ ਦੇ ਦੇ ਕਿ ਜੀ 3 ਸਾਲ ਸਰਕਾਰ ਦੇ ਹੋ ਗਏ ਉਹਨਾਂ ਦਾ ਪਾਸ਼ਾ ਕਿ ਆ ਗੱਲਾਂ ਅਸੀਂ ਤੁਹਾਡੇ ਨਾਲ 2022 ਚ ਵਾਅਦੇ ਕੀਤੇ ਸੀ ਆ ਅਸੀਂ ਮੰਨ ਲਓ 20 ਵਾਅਦੇ ਕੀਤੇ ਸੀ ਅੱਜ ਉਹ ਤਾਂ ਜੀ ਵੀ ਪੱਕੇ ਬੈਠੇ ਤੁਸੀਂ ਲੋੜਾ ਪਾਓ ਅਸੀਂ 15 ਲੋੜਾ ਪਾਓ ਤੁਸੀਂ ਵੀ ਪੱਕੇ ਅਸੀਂ ਤਾਂ ਪਾ ਹੀ ਰਹੇ ਆ ਤੁਹਾਡੇ ਨਾਲ ਨੌਲੇ ਪਾ ਰਹੇ ਹੋਰ ਨਹੀਂ ਨਾ ਉਸ ਤੋਂ ਬਾਅਦ ਜ਼ਮੀਨ ਨਹੀਂ ਜ਼ਮੀਨ ਤੇ ਆ ਕੇ ਨਹੀਂ ਜ਼ਮੀਨ ਤੇ ਬੈਠੇ ਕਿਤੇ ਨਹੀਂ ਨਾ ਨਾ ਆ ਕੇ ਵਿਧਾਨ ਸਭਾ ਕੇ ਮੇਰੀ ਵਿਧਾਨ ਸਭਾ ਕੇ ਕੀ ਰੋਕੀ ਆ ਤੁਸੀਂ ਉਹ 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 ਸਿਸਟਮ ਚੱਲ ਰਿਹਾ ਹੈ ਉਹ ਤਾਂ ਅਸੀਂ ਸਾਡੇ ਪ੍ਰਤਾਪ ਸਿੰਘ ਬਾਜਵੇ ਨੂੰ ਵਿਜੀਲੈਂਸ ਫੜ ਲਿਆ ਅੱਜ ਉੱਥੇ ਬੇ ਉਹਨੂੰ ਵੀ ਜੀਠੇ ਨੂੰ ਇਹ ਜਿਹੜਾ ਕੁਛ ਇਹ ਜਿਹੜੀ ਨਿੱਕੀ ਨਿੱਕੀ ਗੱਲ ਤੇ ਕੋਈ ਨਾ ਕੋਈ ਮਾੜਾ ਜਿਹਾ ਵੀ ਨਮਕ ਪੈਣੀ ਨਹੀਂ ਦੇਣਾ ਵੀ ਮਿੱਠਾ ਹੀ ਰਹੇ ਸਾਰਾ ਕੁਝ ਤੇ ਇਹ ਲੋਕਾਂ ਨੇ ਮੈਂ ਸਮਝਦਾ ਜਿਹੜਾ ਪੋਲੀਟੀਕਲ ਸਿਸਟਮ ਨੂੰ ਨਹੀਂ ਬਾਬਾ ਜੀ ਤੁਹਾਡੇ ਤੁਹਾਡੇ ਪਾਰਟੀ ਚ ਇਕਤਾ ਸੀ ਜਿਹੜਾ ਇਲੈਕਸ਼ਨ ਤੁਸੀਂ ਲੜਿਆ ਉਹਦੇ ਚ ਇਕਤਾ ਸੀ ਤਾਂ ਕਾਂਗਰਸੀ ਨੂੰ ਤੁਹਾਨੂੰ ਕਿੱਥੇ ਮੇਰੀ ਗੱਲ ਨਹੀਂ ਸਮਝ ਤੁਹਾਨੂੰ ਬਹੁਤ ਵਾਰ ਕਿਹਾ ਸੀ ਇੱਕ ਸਵੇਰ ਨੂੰ ਮੈਨੂੰ ਇੱਕ ਵੀ ਰਾਜਾ ਬੜਿੰਗ ਜਦੋਂ ਆਇਆ ਤੇ ਰਾਜਾ ਬੜਿੰਗ ਨੇ ਪੇਪਰ ਫਾਈਲ ਕਰਾਇਆ ਰਾਜਾ ਬੜਿੰਗ ਫੇਰ ਦੁਬਾਰਾ ਇੱਥੇ ਫੇਰ ਆਏ ਰਾਜਾ ਬੜਿੰਦ ਨੂੰ ਜਦ ਵੀ ਬੁਲਾਇਆ ਜਦ ਵੀ ਉਹਨੇ ਆ ਕੇ ਕੰਮ ਕੀਤਾ ਜੋ ਜਿੱਥੇ ਵੀ ਆ ਉਹ ਅੱਛੀ ਜੀ ਕਹਿੰਦੇ ਮੈਨੂੰ ਬੁਲਾਉਣ ਦੀ ਕਿਉਂ ਲੋੜ ਪਈ ਤੇ ਐਮਪੀ ਨੇ ਇਹ ਤਾਂ ਇੱਕ ਤਰ੍ਹਾਂ ਦਾ ਪ੍ਰੋਟੋਕਾਲ ਹੈ ਉਹਨਾਂ ਦੇ ਐਮਪੀ ਦਾ ਵਿਧਾਨ ਸਭਾ ਦਾ ਇਲੈਕਸ਼ਨ ਉਹਨਾਂ ਤੋਂ ਬਿਨਾਂ ਬੁਲਾਇਆ ਗਿਆ ਤੇ ਇਲੈਕਸ਼ਨ ਹੋ ਰਿਹਾ ਮੇਰੀ ਮੈਂ ਕਹਿੰਦਾ ਇਹਨਾਂ ਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜੇ ਕੋਈ ਤਾਲਮੇਲ ਦੀ ਕਮੀਆਂ ਹਾਈ ਕਮਾਂਡ ਨੂੰ ਦੇਖ ਕੇ ਮਿਠਾਵੇ ਇਹ ਹੋਣਾ ਚਾਹੀਦਾ ਜੇ ਕਿਤੇ ਕਮੀਆਂ ਰਹੀਆਂ ਤਾਦੀ ਅਸੀਂ ਕਾਟਾ ਖਾਦਾ ਤੇ ਕਮੀਆਂ ਨਹੀਂ ਰਹਿਣੀਆਂ ਚਾਹੀਦੀਆਂ ਮੈਂ ਤਾਂ ਉਹੀ ਗੱਲ ਕਹਿੰਦਾ ਜਦ ਅਸੀਂ ਮੰਥਨ ਕਰਦੇ ਆ ਮੰਥਨ ਇਸੇ ਗੱਲ ਦਾ ਕਰਦੇ ਨੇ ਫਲਾਣੀ ਫਲਾਣੀ ਗੱਲਾਂ ਦੀ ਕਮੀ ਰਹੀ ਤੇ ਅੱਗੇ ਨੂੰ ਨਾ ਰਹੇ ਤੇ ਇਹ ਹੋ ਜੇ ਹੁਣ ਦੇਖ ਲਓ ਜੀ ਹੁਣ ਪਹਿਲੇ ਐਸਜੀ ਨੇ ਇਸਤੀਫਾ ਦਿੱਤਾ ਫਿਰ ਹੁਣ ਦੋ ਉਹਨਾਂ ਦੇ ਨਾਲ ਹੋਰ ਇਸਤੀਫਾ ਦਿੱਤਾ ਤੁਸੀਂ ਕੀ ਮੰਨਦੇ ਹੋ ਇਸਤੀਫੇ ਦੀ ਮੈਂ ਮੈਂ ਤਾਂ ਇਹ ਵੀ ਕਹਿਣਾ ਵੀ ਨਾ ਤਾਂ ਅਸ਼ੂ ਨੂੰ ਇਸਤੀਫਾ ਦੇਣਾ ਚਾਹੀਦਾ ਸੀ ਇੱਥੇ ਕੋਈ ਇਸਤੀਫਾ ਵਾਲੀ ਨਾ ਪ੍ਰਗਟ ਸਿੰਘ ਨੇ ਵੀ ਨਾ ਪ੍ਰਗਟ ਸਿੰਘ ਨੇ ਨਾ ਦੂਸਰਿਆਂ ਨੇ ਤੇ ਇਹ ਹੁਣ ਪੋਲਿਟਿਕਸ ਦਾ ਮੂਹ ਮੰਧਰਾ ਕਿਸ ਪਾਸੇ ਨੂੰ ਜਾ ਰਿਹਾ ਹੈ ਤੇ ਇਹ ਤਾਂ ਹੁਣ ਉਹਨਾਂ ਦੀ ਸੋਚ ਉਹਨਾਂ ਦੇ ਮਨ ਦੇ ਵਿੱਚ ਕੀ ਹੈ ਮੈਂ ਸਮਝਦਾ ਇਸਤੀਫੇ ਆਏ ਪਬਲੀਕਲੀ ਦੇਣ ਦੀ ਬਜਾਏ ਤੁਸੀਂ ਪੁਪੇਸ਼ ਸ਼ੁਭਗੇਲ ਜੀ ਹੈ ਉਹਨਾਂ ਨਾਲ ਬੈਠ ਕੇ ਗੱਲ ਕਰੋ ਆਪਣੀ ਹਾਈ ਕਮਾਂਡ ਨਾਲ ਗੱਲ ਕਰੋ ਅਸੀਂ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਉਹ ਸ਼ੋਅ ਆਫ ਦਾ ਕਰੀਏ ਜਿਹੜਾ ਕਿ ਲੋਕਾਂ ਦੇ ਵਿੱਚ ਮੈਸੇਜ ਗਲਤ ਜਾ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਬਿਜ਼ਨਸ ਵਾਲੋਂ ਕਿਸ ਤਰ੍ਹਾਂ ਦੇਖੋ ਮੈਂ ਸਮਝਦਾ ਮਾੜੀ ਗੱਲ ਹੈ ਕਿਉਂਕਿ ਕੋਈ ਬਿਜ਼ਨਸ ਨਹੀਂ ਉਹ ਜਿਹੜਾ ਮਜੀਠੀਏ ਨੂੰ ਗ੍ਰਿਫਤਾਰ ਜੋ ਦੇਖ ਰਹੇ ਆ ਸੋਸ਼ਲ ਮੀਡੀਆ ਤੇ ਦੂਸਰਾ ਕਿ ਕਿਸ ਤਰ੍ਹਾਂ ਉਹਦੇ ਪਰਿਵਾਰ ਦੇ ਵਿੱਚ ਉਹ 25-30 ਬੰਦੇ ਜਾ ਬੜੇ ਤੇ ਕਿਸ ਤਰ੍ਹਾਂ ਉਹਨਾਂ ਨੂੰ ਉਹ ਕੀਤਾ ਇਹ ਨਹੀਂ ਹੋਣਾ ਚਾਹੀਦਾ ਕੁਛ ਨਾ ਕੁਛ ਤਾਂ ਜਿਹੜੇ ਅਸੂਲਨ ਕੰਮ ਹੋਣੇ ਚਾਹੀਦੇ ਨੇ ਅਸੂਲਨ ਗੱਲ ਹੋਣੀ ਚਾਹੀਦੀ ਆ ਅਕਸਰ ਉਹ ਵਧਾਇਆ ਕਾ ਉਹਨਾਂ ਦੀ ਵਾਈਫ ਨੇ ਉਹ ਕਹਦੇ ਨੇ ਯੁੱਧ ਨਸ਼ੇ ਦੇ ਵਿਰੁੱਧ ਅਸੀਂ ਚਲਾ ਰਹੇ ਹਾਂ ਜਿਹੜਾ ਵੀ ਬੰਦਾ ਪਾਇਆ ਜਾਊਗਾ ਸਿਰਲੇ ਉਚਾਈ ਛੋਟਾ ਬਜਾ ਵੱਡਾ ਹੋਵੇ ਅਸੀਂ ਉਹਨਾਂ ਦੇ ਕਾਰਵਾਈ ਗੱਲ ਆਏ ਲੋਕਤੰਤਰ ਹੈ ਤੁਸੀਂ ਜਿਹੜਾ ਇਹ ਲੋਕਤੰਤਰ ਦੇ ਵਿੱਚ ਸਾਰਾ ਕੁਝ ਡਾਂਗ ਦਾ ਸਹਾਰਾ ਲੈ ਕੇ ਕਰੋਗੇ ਇਹ ਨਹੀਂ ਚੱਲਣ ਕਹਿਣ ਲੋਕਾਂ ਦੀ ਵੋਟ ਦੀ ਸ਼ਕਤੀ ਹੈ ਲੋਕ ਆਉਣ ਵਾਲੇ ਸਮਝ ਦੱਸ ਦੇਣਗੇ ਵੋਟ ਕੀ ਨੂੰ ਕਹਿੰਦੇ ਆ ਵੋਟ ਦੀ ਸ਼ਕਤੀ ਕੀ ਹੈ ਇਹ ਪੰਜਾਬ ਦਾ ਆਉਣ ਵਾਲਾ ਭਵਿੱਖ ਸਵਾਰਨਾ ਪਵੇਗਾ ਸਵਾਰਿਆ ਜਾਏਗਾ ਕਾਂਗਰਸ ਕਿਉਂਕਿ ਮੈਂ ਸਮਝਦਾ ਕਾਂਗਰਸ ਇਕਾ ਤੇ ਸਵਾਰੇਗੀ ਵੀ 2027 ਇਕੱਠੇ ਹੋਗੇ 100% ਇਕਾ ਸਰਕਾਰ ਬਣਾਵਾਂਗੇ ਹੋਰ ਦੱਸੋ ਮਿਹਰਬਾਨੀ ਜੀ ਕਿਤੇ ਨਾ ਕਿਤੇ ਕਹਿ ਕੇ ਅਸੀਂ ਬਿਲਕੁਲ ਪੂਰੀ ਟੱਟ ਕੇ ਮਿਹਨਤ ਕਰ ਰਹੇ ਆ ਤੇ ਲੋਕਤੰਤਰ ਦੇ ਅੰਦਰ ਕੁਝ ਵੀ ਗਲਤ ਹੋਗਾ ਤਾਂ ਅਸੀਂ ਜਵਾਬ ਦੇਵਾਂਗੇ ਹਾਲਾਂਕਿ ਵਿਪੱਖਸ਼ ਜਿਸ ਵੀ ਪਾਰਟੀ ਨੂੰ ਬਿਠਾਇਆ ਜਾਂਦਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਗਰ ਕਿਤੇ ਕੋਈ ਪੱਖ ਇਹ ਸੱਤਾਧਾਰੀ ਪਾਰਟੀ ਗਲਤ ਕਰ ਰਹੀ ਤੇ ਉਹਨਾਂ ਦਾ ਚੋਰ ਸ਼ੋਰ ਨਾ ਉਹਦੇ ਨਾਲ ਡਟ ਕੇ ਲੜੀਏ ਤੇ ਉਹਨੂੰ ਉਹ ਚੀਜ਼ ਕਰਨ ਨਾ ਦੇਈ ਹੁਣ ਸਹੀ ਹੈ ਕਿ ਗਲਤ ਹੈ ਤੁਸੀਂ ਜਨਤਾ ਜਨਾਰਦਨ ਹੋ ਤੁਸੀਂ ਮਤਦਾਤਾ ਹੋ ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਿਓ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦੀ ਤੁਸੀਂ ਸਾੰਗੇ ਟਾਈਮ ਦਿੱਤਾ ਇਹ ਕੇ ਕੇ ਬਾਬਾ ਜੀ ਨੇ ਸੀਨੀਅਲ ਲੀਡਰ ਨੇ ਕਾਂਗਰਸ ਦੇ ਧੰਨਵਾਦ